ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਵਾਹਿਗੁਰੂ ਸਾਹਿਬ ਜੀ। ਜਿਹ ਮਾਰਗ ਕੇ ਗਨੇ ਜਾਹੇ ਨ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ। ਜਿਹ ਪੈਂਡੈ ਮਹਾਂਦ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਹਾਂ ਪੰਥ ਤੇਰਾ ਕੋ ਨ ਸਿਆਨੋ, ਹਰ ਕਾ ਨਾਮ ਤਹ ਨਾਲ ਪਛਾਨੋ। ਜਹ ਮਹਾ ਭਿਆਨ ਤਪਤ ਬਹੁ ਘਾਮ, ਤਹ ਹਰ ਕੇ ਨਾਮ ਕੀ ਤੁਮ ਉਪਰ ਛਾਮ। ਜਹਾਂ ਤ੍ਰਿਖਾ ਮਨ ਤੁਝ ਆਕਰਖੈ, ਤਹ ਨਾਨਕ ਹਰ ਹਰ ਅੰਮ੍ਰਿਤ ਬਰਖੈ। ਜਹਾਂ ਤ੍ਰਿਖਾ ਮਨ ਤੁਝ ਆਕਰਖੈ, ਤਹ ਨਾਨਕ ਹਰ ਹਰ ਅੰਮ੍ਰਿਤ ਬਰਖੈ। ਗੁਣੀ ਨਿਧਾਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੇ ਲੜ ਲੱਗ ਕੇ ਸੰਧਿਆ ਦਾ ਸਮਾਂ ਗੁਰੂ ਸੰਗਤ 'ਚ ਸਫਲ ਕਰਨ ਆਏ ਹਾਂ। ਆਓ ਸਤਿਗੁਰੂ ਕੀ ਬਖਸ਼ਿਸ਼ ਸਦਕਾ ਜੋ ਸਮਾਂ ਪ੍ਰਾਪਤ ਹੋਇਆ ਹੈ, Gurbani Vichaar ਨਾਲ ਜੁੜ ਕੇ ਇਸ ਨੂੰ ਸਫਲ ਕਰੀਏ। ਵਿਚਾਰ ਅਧੀਨ ਅਸੀਂ Sukhmani Sahib ਬਾਣੀ ਦੀ ਦੂਸਰੀ Ashtpadi ਦੇ ਚੌਥੇ ਪਦੇ ਦਾ ਪਾਠ ਸਰਵਣ ਕੀਤਾ ਹੈ। ਸਤਿਗੁਰੂ ਅਸੀਸ ਬਖਸ਼ਣ, ਮਨ ਤਨ ਦੀ ਇਕਾਗਰਤਾ ਬਣੇ, ਤਾਂ ਜੋ ਰਲ ਮਿਲ ਕੇ Gurbani Vichaar ਦਾ ਲਾਹਾ ਰਸ ਮਾਣਿਆ ਜਾ ਸਕੇ। ਆਓ ਇਸ ਆਸ ਤੇ ਅਰਦਾਸ ਨਾਲ ਆਰੰਭਤਾ ਕਰੀਏ। ਸਭ ਤੋਂ ਪਹਿਲਾਂ ਸਤਿਗੁਰੂ ਕੀ ਬਖਸ਼ੀ ਫਤਿਹ ਦੀ ਸਾਂਝ ਪਿਆਰ ਅਦਬ ਸਤਿਕਾਰ ਨਾਲ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਆਖਿਆ ਹੋ ਰਹੀ ਹੈ ਉਸ ਮਾਲਕ ਦੀ, ਉਸ ਬੇਸ਼ੁਮਾਰ ਦੀ, ਜੋ ਅਥਾਹ ਹੈ, ਅਗਣਤ ਹੈ। ਇਸ ਲਈ ਸਾਹਿਬ ਕਹਿੰਦੇ, ਜਿਵੇਂ ਤੂੰ ਬੁਲਾਏਂਗਾ ਮੈਂ ਤਿਵੇਂ ਬੋਲਾਂਗਾ, ਮੇਰੇ ਕੋਲ ਜ਼ੋਰ ਨਹੀਂ ਹੈ ਤੇਰੀ ਗੱਲ ਕਰਨ ਦਾ। ਸੱਚੇ ਦੀ ਗੱਲ ਨਹੀਂ ਹੋ ਸਕਦੀ। ਸਾਹਿਬ ਨੇ ਇਹ ਬੋਲ ਕਹੇ ਨੇ, ਘਟ ਘਟ ਨਾਥ ਅਨਾਥ, ਅਨਾਥਾਂ ਦਾ ਸਾਥੀ ਹੈ, ਨਾਥ ਹੈ, ਸਿਰ ਦਾ ਸਾਈਂ ਹੈ, ਪਾਲਕ ਹੈ। ਤੇ ਪਾਲਕ ਉਹ ਹੈ ਜੋ ਆਪਣੇ ਵੱਗ ਦੀ ਰਾਖੀ ਕਰੇ। ਗਊਆਂ ਨੂੰ ਚਰਾਨ 'ਚ ਲੈ ਕੇ ਜਾਣ ਵਾਲਾ ਚਰਵਾਹਾ ਤਾਂ ਹੀ ਸਫਲ ਹੈ ਜੇ ਉਹ ਸਹੀ ਸਲਾਮਤ ਗਊਆਂ ਨੂੰ ਘਰ ਵੀ ਲੈ ਆਏ। ਤੇ ਜੇ ਚਰਾਨ 'ਚ ਕੋਈ ਹੋਰ ਪਸ਼ੂ ਉਹਨਾਂ ਤੇ ਹੱਲਾ ਕਰਦੇ ਤਾਂ ਫਿਰ ਚਰਾਉਣ ਵਾਲੇ ਤੇ ਪੁੱਛ ਹੋਏਗੀ, ਦੱਸੋ ਭਈ ਇਵੇਂ ਕਿਉਂ ਵਾਪਰਿਆ। ਸਾਹਿਬ ਕਹਿੰਦੇ, ਮੇਰੇ ਮਾਲਕ ਜੀ, ਜੇ ਤੂੰ ਨਾਥ ਹੈ ਨਾ ਤੇ ਤੂੰ ਸਭ ਕਿਸਮਾਂ ਨਾਲ ਮੇਰੀ ਰਾਖੀ ਕਰਦਾ ਹੈ। ਨਾਥ ਤੋਂ ਭਾਵ ਇਹ ਨਹੀਂ ਵੀ ਤੂੰ ਮੇਰੇ ਸਿਰ ਤੇ ਬੈਠਾ ਹੈ ਤੇ ਮੈਂ ਔਖਾਈਆਂ ਝੱਲ ਰਿਹਾ, ਨਹੀਂ। ਜੇ ਉਹ ਸਿਰ ਤੇ ਹੈ ਤੇ ਉਹ ਸਾਡੇ ਕਾਰਜ ਸਵਾਰ ਰਿਹਾ। ਸਿਰ ਉੱਪਰ ਠਾਡਾ ਗੁਰਸੂਰਾ, ਨਾਨਕ ਤਾਕੈ ਕਾਰਜ ਪੂਰਾ। ਜਿਸ ਨੇ ਮਹਿਸੂਸ ਕਰ ਲਿਆ, ਜਿਸ ਨੇ ਇਸ ਗੱਲ ਦੀ ਪ੍ਰਤੀਤ ਅੰਦਰ ਲੈ ਆਂਦੀ ਵੀ ਉਹ ਮੇਰਾ ਮਾਲਕ, ਮੇਰੇ ਸਿਰ ਦਾ ਸਾਈਂ ਮੇਰੇ ਤੇ ਕਾਇਮ ਹੈ, ਉਹਦੇ ਕਾਰਜ ਸਵਰ ਰਹੇ ਨੇ। ਇਹ ਜੋ ਚੌਥਾ ਪਦਾ ਹੈ ਦੂਸਰੀ Ashtpadi ਦਾ, ਇਹ ਭਰੋਸੇ ਤੇ ਹੈ, ਪ੍ਰਤੀਤ ਤੇ ਹੈ। ਜੇ ਤੁਹਾਨੂੰ ਪ੍ਰਤੀਤ ਹੈ ਤੇ ਉਹ ਸਾਥੀ ਹੈ, ਜੇ ਪ੍ਰਤੀਤ ਨਹੀਂ ਤਾਂ ਤੁਸੀਂ ਅਧੋਗਤੀ ਦੇ ਵਿੱਚ ਫਸੇ ਹੋਏ, ਧੱਕੇ ਖਾ ਰਹੇ। ਸਾਹਿਬ ਇਸ ਨੂੰ ਆਰੰਭ ਕਰ ਰਹੇ ਨੇ, ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ। ਜਿਸ ਰਸਤੇ ਦੇ ਪੈਂਡੇ ਦਾ ਪਤਾ ਹੀ ਨਹੀਂ ਕਿੱਡਾ ਹੈ, ਕਿਹੜਾ ਐਸਾ ਰਸਤਾ ਹੈ ਵੀ ਜਿਹਦਾ ਪੈਂਡਾ ਨਾ ਪਤਾ ਹੋਏ, ਜਿੱਥੇ ਮੀਲ ਪੱਥਰ ਨਾ ਲੱਗੇ ਹੋਣ।
ਅਸੀਂ ਲਾ ਰਹੇ ਹਾਂ ਪਰ ਲੱਗੇ ਕੋਈ ਨਹੀਂ ਹਨ। ਆ ਜੀਵਨ ਰੂਪੀ ਰਾਤ ਜੋ ਹੈ, ਸਫ਼ਰ ਜੋ ਹੈ, ਇਸ ਦੇ ਕੋਈ ਮੀਲ ਪੱਥਰ ਨਹੀਂ ਹਨ। ਮੈਂ ਜ਼ਰੂਰ ਲਾਈ ਜਾਂਦਾ ਜੀ, ਮੈਂ ਇੰਨੇ ਸਾਲਾਂ ਦਾ ਹੋ ਗਿਆ, ਪਰ ਪਰਮਾਤਮਾ ਨੇ ਕਿਤੇ ਇਹਨੂੰ ਕਲੋਜ਼ ਨਹੀਂ ਕੀਤਾ ਹੋਇਆ। ਇਹ ਸਭ ਮੇਰੀ ਸੂਝ ਤੋਂ ਪਰੇ ਦੀ ਘਟਨਾ ਹੈ। ਕਿੱਥੇ ਕੋਨੇ ਜਾ ਕੇ ਇਸ ਪੈਂਡੇ ਨੂੰ ਰੋਕਣਾ ਹੈ, ਕਿੱਥੇ ਜੀਵਨ ਯਾਤਰਾ ਸੰਪੂਰਨ ਹੋ ਜਾਣੀ, ਮੈਂ ਨਹੀਂ ਜਾਣਦਾ। ਜਿਸ ਜੀਵਨ ਰਸਤੇ ਦੇ ਪੈਂਡੇ ਤੇ ਸਾਹਿਬ ਕਹਿੰਦੇ ਨੇ ਕੋਹ ਨਹੀਂ ਗਿਣੇ ਜਾ ਸਕਦੇ, ਲੰਮਾ ਸਫ਼ਰ ਹੈ। ਉਸ ਲੰਮੇ ਸਫ਼ਰ 'ਚ ਪ੍ਰਮਾਤਮਾ ਨੇ ਮੈਨੂੰ ਸਾਥੀ ਦਿੱਤਾ ਹੋਇਆ। ਆਸੇ ਪਾਸੇ ਜਰਾ ਗੌਰ ਨਾਲ ਨਿਗਾਹ ਮਾਰੀ, ਪ੍ਰਮਾਤਮਾ ਨੇ ਹਰ ਤਰੀਕੇ ਦੇ ਲਈ ਮੇਰੇ ਲਈ ਬਣਤਰ ਬਣਾ ਕੇ ਰੱਖੀ ਹੈ। ਇਸ ਨੂੰ ਅਸੀਂ ਜਪਜੀ ਸਾਹਿਬ 'ਚ ਵਿਚਾਰ ਕੇ ਆਏ ਸੀ। ਰਾਤੀ ਰੁੱਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ। ਪਰਮਾਤਮਾ ਨੇ ਮੇਰੇ ਲਈ ਧਰਮਸ਼ਾਲ ਬਣਾ ਕੇ ਰੱਖੀ ਹੋਈ ਹੈ ਧਰਤੀ ਸਾਰੀ, ਧਰਮ ਕਮਾਵਨ ਦੀ ਜਗ੍ਹਾ। ਜੀਵਨ ਰਸਤੇ ਦੇ ਕੋਈ ਕੋਹ ਨਹੀਂ ਗਿਣੇ ਜਾ ਸਕਦੇ, ਪਰ ਸਾਹਿਬ ਕਹਿੰਦੇ ਨੇ ਹਰ ਕਾ ਨਾਮ ਊਹਾ ਸੰਗ ਤੋਸਾ। ਇਸ ਜੀਵਨ ਰਸਤੇ 'ਚ ਪ੍ਰਮਾਤਮਾ ਨੇ ਖੁਰਾਕ ਰੱਖੀ ਹੋਈ ਹੈ ਮੇਰੀ। ਸਰੀਰ ਦੀ ਖੁਰਾਕ ਤੇ ਥਾਂ ਥਾਂ ਤੁਹਾਨੂੰ ਮਿਲ ਜਾਏਗੀ, ਮਨ ਦੀ ਨਹੀਂ। ਗੁਰੂ ਜਿਹੜਾ ਹੈ ਉਹ ਮਨ ਦੀ ਖੁਰਾਕ ਦੀ ਗੱਲ ਕਰਦਾ, ਸਰੀਰ ਦੀ ਖੁਰਾਕ ਤੇ ਮਿਲ ਜਾਏਗੀ, ਔਖ ਨਾਲ ਮਿਲੇ, ਸੌਖ ਨਾਲ ਮਿਲੇ, ਮਿਲ ਜਾਏਗੀ। ਪਰਮਾਤਮਾ ਨੇ ਹੱਥ ਪੈਰ ਦਿੱਤੇ ਨੇ, ਥੋੜ੍ਹੇ ਬਹੁਤ ਚਲਾਵਾਂਗੇ ਤੇ ਸਰੀਰਕ ਖੁਰਾਕ ਦੀ ਕਮੀ ਨਹੀਂ ਰਹੇਗੀ। ਕੋਈ ਬਹੁਤ ਹੀ ਨਖਿੱਧ ਹੈ, ਹੋ ਸਕਦਾ ਵੀ ਉਸਦੇ ਘਰ ਸਰੀਰਕ ਖੁਰਾਕ ਦੀ ਘਾਟ ਹੋ ਜਾਏ, ਪਰ ਪ੍ਰਮਾਤਮਾ ਨੇ ਐਸੀ ਬਣਤਰ ਬਣਾਈ ਅਤੇ ਪੱਥਰਾਂ ਦੇ ਵਿੱਚ ਪਏ ਕੀੜਿਆਂ ਨੂੰ ਵੀ ਰਿਜ਼ਕ ਦੇਈ ਜਾ ਰਿਹਾ। ਇਸ ਗੱਲੋਂ ਨਾ ਤੂੰ ਡੋਲੀਂ। ਇਸ ਬਣਤਰ ਬਾਬਤ ਬਾਣੀ ਬਾਰ-ਬਾਰ ਕਹਿੰਦੀ ਵੀ ਤੂੰ ਫਿਕਰ ਨਾ ਕਰ, ਸਰੀਰਕ ਭੋਜਨ ਦੇ ਪੱਖੋਂ ਤੂੰ ਨਹੀਂ ਮੁੱਕਦਾ।
ਮਨੁੱਖ ਦੀ ਸ਼ਮਤਾ ਹੈ, ਇਹ ਸਾਡੇ ਸਾਹਮਣੇ ਪ੍ਰਤੱਖ ਹੈ। ਤਕਰੀਬਨ ਕਈ ਐਸੇ ਕੌਮੀ ਯੋਧੇ ਜਿਨ੍ਹਾਂ ਨੇ ਸਾਲ-ਸਾਲ ਵੀ ਕੱਢਤਾ, ਜ਼ਿਆਦਾ ਵੀ ਕੱਢਤਾ, ਸਿਰਫ ਪਾਣੀ ਤੇ ਭੁੱਖ ਹੜਤਾਲ ਤੇ ਬੈਠੇ ਰਹੇ। 2 ਸਾਲ 3 ਸਾਲ ਵੀ ਕਈਆਂ ਨੇ ਕੱਢਤੇ। ਕਹਿਣ ਤੋਂ ਭਾਵ ਪਾਣੀ ਤੇ ਸਭ ਥਾਈਂ ਮਿਲ ਰਿਹਾ, ਜਿਹੜੀ ਮਰਜ਼ੀ ਟੂਟੀ ਤੋਂ ਪੀ ਸਕਦੇ, ਪਾਣੀ ਤੇ ਕਿਸੇ ਨੂੰ ਇਤਰਾਜ਼ ਨਹੀਂ ਹੈ। ਸਾਡੀ ਬਣਤਰ ਨਿਰਾਕਾਰ ਨੇ ਐਸੀ ਬਣਾਈ ਹੈ, 1, 2, 10, 20, 100 ਦਿਨ ਵੀ ਇਹ ਰੋਟੀ ਨਾ ਖਾਏ ਤਾਂ ਵੀ ਇਹ ਚੱਲ ਜਾਏਗਾ। ਇਤਨੇ ਦਿਨ ਦਾ ਟੋਟਾ ਤੇ ਕਿਸੇ ਤੇ ਨਹੀਂ ਪ੍ਰਮਾਤਮਾ ਲਿਆਉਂਦਾ। ਖੁਰਾਕ ਪੱਖੋਂ ਕੋਈ ਨਹੀਂ ਮਰ ਸਕਦਾ। ਜੇ ਕੋਈ ਕਹੇ ਜੀ ਭੁੱਖ ਨਾਲ ਕੋਈ ਮਰ ਗਿਆ, ਇਹ ਝੂਠ ਹੈ। ਕੋਈ ਵਿਅਕਤੀ ਭੁੱਖਾ ਮਰ ਗਿਆ, ਇਹ ਗੱਲ ਝੂਠ ਹੈ। ਹਾਂ, ਮਨ ਕਰਕੇ ਭੁੱਖੇ ਬੜੇ ਨੇ, ਮਨ ਦੇ ਲੋਭ ਨੂੰ ਪੂਰਦੇ ਹੋਏ ਤੇ ਹਜ਼ਾਰਾਂ ਹੀ ਮਰ ਰਹੇ ਨੇ, ਪਰ ਮਨ ਨਹੀਂ ਰੱਜ ਰਿਹਾ। ਸਰੀਰ ਕਰਕੇ ਕੋਈ ਭੁੱਖਾ ਨਹੀਂ ਮੁੱਕਦਾ। ਫਿਰ ਸਾਹਿਬ ਕਹਿੰਦੇ ਨੇ, ਹਰ ਕਾ ਨਾਮ ਊਹਾ ਸੰਗ ਤੋਸਾ। ਗੁਰੂ ਸਿਖਾ ਰਿਹਾ ਵੀ ਪ੍ਰਮਾਤਮਾ ਦਾ ਨਾਮ ਇਸ ਵੱਡੇ ਜੀਵਨ ਸਫ਼ਰ 'ਚ ਤੇਰੀ ਖੁਰਾਕ ਹੈ ਮਨ ਦੀ। ਲੰਮਾ ਸਫ਼ਰ ਹੈ, ਮਨ ਨਿਢਾਲ ਹੋ ਜਾਏਗਾ ਜੇ ਮਨ ਕੁਛ ਖਾਏਗਾ। ਤੇ ਮੇਰਾ ਮਨ ਸਭ ਦੂਸ਼ਿਤ ਪਦਾਰਥ ਖਾ ਰਿਹਾ, ਇਸ ਲਈ ਬਿਮਾਰ ਹੈ। ਯਾਦ ਰੱਖੀਏ, ਮਨ ਦਾ ਭੋਜਨ ਹੈ ਹਰੀ ਦਾ ਨਾਮ। ਮੈਂ ਉਹਨੂੰ ਖਵਾ ਰਿਹਾ ਕੁਛ ਹੋਰ, ਅਹੰਕਾਰ ਖਵਾ ਰਿਹਾ ਹਾਂ, ਕ੍ਰੋਧ ਖਵਾ ਰਿਹਾ, ਲੋਭ ਖਵਾ ਰਿਹਾ, ਇਹ ਸਭ ਚੀਜ਼ਾਂ ਖਿਲਾ ਰਿਹਾ, ਮਨ ਦੀਆਂ ਗੰਦਲੀਆਂ ਵਿਚਾਰਾਂ ਖਵਾ ਰਿਹਾ, ਤੇ ਦੂਸ਼ਿਤ ਤੇ ਉਹ ਹੋਏਗਾ। ਅਸੀਂ ਜਰਾ ਵੀ ਦੂਸ਼ਿਤ ਖਾਣਾ ਖਾ ਲਈਏ ਜਾਂ ਨਾਲ ਦੀ ਨਾਲ ਡਾਕਟਰ ਕੋਲ ਦੌੜਦੇ ਹਾਂ, ਕੀ ਹੋ ਗਿਆ ਜੀ, ਫੂਡ ਪੋਇਜ਼ਨਿੰਗ ਹੋ ਗਈ, ਖਾਧੇ ਹੋਏ ਨੇ ਗਲਤ ਅਸਰ ਕਰਤਾ ਸਰੀਰ ਤੇ। ਸਾਹਿਬ ਕਹਿੰਦੇ ਜੇ ਪੇਟ 'ਚ ਗਿਆ ਖਾਣਾ ਗਲਤ ਅਸਰ ਕਰ ਸਕਦਾ ਤੇ ਮਨ 'ਚ ਗਿਆ ਕਿਤਨਾ ਗਲਤ ਅਸਰ ਕਰਦਾ ਹੋਵੇਗਾ। ਤਾਂ ਹੀ ਤਾਂ ਜੀਵਨ ਦੂਸ਼ਿਤ ਨੇ, ਵਿਕਾਰਾਂ ਨਾਲ ਭਰੇ ਹੋਏ ਨੇ, ਮੰਦੀਆਂ ਵਿਚਾਰਾਂ ਨਾਲ ਭਰੇ ਹੋਏ ਨੇ, ਕਿਉਂਕਿ ਹਰੀ ਦਾ ਨਾਮ ਜੋ ਖੁਰਾਕ ਹੈ ਉਹ ਤੇ ਗਈ ਨਹੀਂ ਅੰਦਰ। ਵੱਡੇ ਲੰਮੇ ਜੀਵਨ ਸਫ਼ਰ ਦੇ ਵਿੱਚ ਜਿਹਦੇ ਕੋਹ ਨਹੀਂ ਗਿਣੇ ਜਾ ਰਹੇ, ਇਸ ਵਿੱਚ ਪ੍ਰਮਾਤਮਾ ਦਾ ਨਾਮ ਮੇਰੀ ਅਸਲ ਖੁਰਾਕ ਹੈ।
ਤੇ ਮੇਰੀ ਔਖਾਈ ਮੈਂ ਉਹ ਖੁਰਾਕ ਛੱਡੀ ਹੋਈ ਹੈ। ਤੇ ਜਿਹੜਾ ਵੀ ਕੋਈ ਆਪਣੀ ਸਹੀ ਖੁਰਾਕ ਛੱਡ ਜਾਏਗਾ ਉਹ ਘਟਦਾ ਜਾਏਗਾ, ਦਿਨ ਪਰ ਦਿਨ ਘਟਦਾ ਜਾਏਗਾ। ਇਸ ਲਈ ਮੇਰੀ ਗਤ ਨਹੀਂ ਹੋ ਰਹੀ। ਇਸ ਬਾਬਤ ਗੁਰੂ ਤੇਗ ਬਹਾਦਰ ਜੀ ਕਹਿੰਦੇ, ਜਿਹ ਸਿਮਰਤ ਗਤ ਪਾਈਐ ਤਿਹ ਭਜ ਰੇ ਤੈ ਮੀਤ। ਕਹੁ ਨਾਨਕ ਸੁਨ ਰੇ ਮਨਾ ਔਦ ਘਟਤ ਹੈ ਨੀਤ। ਉਮਰ ਤਾਂ ਹਰ ਰੋਜ਼ ਤੇਰੀ ਘਟਦੀ ਜਾ ਰਹੀ ਹੈ, ਪਰ ਗਤੀ ਨਹੀਂ ਹੋ ਰਹੀ, ਮਨ ਦੀ ਗਤੀ ਨਹੀਂ ਹੋ ਰਹੀ, ਮਨ ਦਾ ਵਿਕਾਸ ਨਹੀਂ ਹੋ ਰਿਹਾ, ਮਨ ਉੱਥੇ ਹੀ ਰੁਕਿਆ ਹੋਇਆ, ਮਨ ਦਾ ਤੋਸਾ ਹੀ ਨਹੀਂ ਅੰਦਰ ਗਿਆ, ਮਨ ਨੂੰ ਖੁਰਾਕ ਹੀ ਨਹੀਂ ਮਿਲੀ। ਜਿਸ ਬੱਚੇ ਨੂੰ ਸਹੀ ਪੋਸ਼ਣ ਨਹੀਂ ਮਿਲੇਗਾ, ਸਹੀ ਖੁਰਾਕ ਨਹੀਂ ਮਿਲੇਗੀ, ਉਸ ਦਾ ਵਿਕਾਸ ਨਹੀਂ ਹੋਏਗਾ। ਇਹ ਗੱਲ ਤੇ ਅਸੀਂ ਸਾਰੇ ਹੀ ਜਾਣਦੇ ਹਾਂ। ਜਿਸ ਨੂੰ ਸਹੀ ਖੁਰਾਕ ਨਹੀਂ ਮਿਲੀ ਉਹਦਾ ਭਾਰ ਨਹੀਂ ਵਧਣਾ, ਉਹਨੂੰ ਅਸੀਂ ਕਹਿ ਦਿੰਦੇ ਹਾਂ ਵੀ ਇਹ ਕੁਪੋਸ਼ਣ ਦਾ ਸ਼ਿਕਾਰ ਹੈ, ਕੁਪੋਸ਼ਣ ਹੋ ਗਿਆ, ਸਹੀ ਪੋਸ਼ਣ ਹੀ ਨਹੀਂ ਮਿਲਿਆ, ਖੁਰਾਕ ਨਹੀਂ ਮਿਲੀ, ਮਨ ਵੀ ਮੇਰਾ ਕੁਪੋਸ਼ਿਤ ਹੈ। ਜਿਸ ਨੂੰ ਸਿਮਰ ਕੇ ਗਤੀ ਹੋਣੀ ਸੀ, ਮੇਰੇ ਮਨ ਦਾ ਵਿਕਾਸ ਹੋਣਾ ਸੀ, ਗਤੀ ਤੋਂ ਭਾਵ ਵਿਕਾਸ ਹੈ। ਇਹ ਮਨ ਇਆਣੇ ਨੇ ਸਿਆਣਾ ਹੋਣਾ ਸੀ, ਇਸ 'ਚ ਬਜ਼ੁਰਗੀ ਆਉਣੀ ਸੀ, ਉਹਨੂੰ ਮੈਂ ਸਿਮਰਿਆ ਹੀ ਨਹੀਂ, ਉਲਟਾ ਕੁਪੋਸ਼ਿਤ ਹੋ ਗਏ। ਉਹ ਖੁਰਾਕ ਮਿਲੀ ਨਹੀਂ, ਜੋ ਮਿਲੀ ਉਹ ਗਲਤ ਸੀ, ਮਨ ਭਟਕ ਗਿਆ ਹੈ। ਸਵਰਨ ਦਾ ਫਿਰ ਉਹੀ ਤਰੀਕਾ ਹੈ। ਸਾਹਿਬ ਕਹਿੰਦੇ ਨੇ ਹਰੀ ਦਾ ਨਾਮ ਜਪ, ਸਹੀ ਖੁਰਾਕ ਅੰਦਰ ਨੂੰ ਜਾਣ ਦੇ ਤੇਰੇ ਜੀਵਨ ਦਾ ਵਿਕਾਸ ਫਿਰ ਸ਼ੁਰੂ ਹੋ ਜਾਏਗਾ। ਜੋ ਗਤੀ ਰੁਕ ਗਈ ਹੈ ਫਿਰ ਆਰੰਭ ਹੋ ਜਾਏਗੀ। ਤੇ ਇਸ ਲਈ ਸਮਾਂ ਨਹੀਂ ਗਵਾਉਣਾ, ਜਿਤਨਾ ਹੈ ਇਸ ਨੂੰ ਸਫਲ ਕਰ ਲਓ, ਹੁਣੇ ਕਰ ਲਓ, ਕੱਲ ਤੇ ਨਾ ਪਾ ਦਿਓ, ਕਿਉਂਕਿ ਔਦ ਘਟਤ ਹੈ ਨੀਤ, ਉਮਰ ਤੇ ਹਰ ਰੋਜ਼ ਘਟ ਰਹੀ ਹੈ। ਜੇ ਆਹ ਦਿਨ ਛੱਡਤਾ ਤੇ ਫਿਰ ਆ ਤੇ ਗਿਆ, ਉਸ ਪੈਂਡੇ ਦਾ ਇੱਕ ਦਿਨ ਹੋਰ ਘਟ ਗਿਆ। ਸੋਚ ਵਿਚਾਰ 'ਚ ਸਮਾਂ ਗਵਾਚ ਰਿਹਾ ਹੈ। ਫਿਰ ਸਾਹਿਬ ਕਹਿੰਦੇ, ਜਹ ਪੈਂਡੈ ਮਹਾ ਅੰਧ ਗੁਬਾਰਾ। ਇੱਕ ਤੇ ਪੈਂਡਾ ਲੰਮਾ ਬੜਾ ਹੈ, ਇਹਦੇ ਕੋਹ ਨਹੀਂ ਗਿਣੇ ਜਾਂਦੇ। ਦੂਜਾ ਸਾਹਿਬ ਕਹਿੰਦੇ ਇਸ ਰਸਤੇ ਤੇ ਬੜਾ ਹਨੇਰਾ ਹੈ, ਘੁੱਪ ਹਨੇਰਾ, ਗੁਬਾਰ ਛਾਇਆ ਹੋਇਆ। ਹਨੇਰੀ ਆਉਣ ਵੇਲੇ ਜਿਵੇਂ ਇੱਕਦਮ ਗੁਬਾਰ ਜਿਹਾ ਚੜ੍ਹ ਜਾਂਦਾ ਸੀ। ਕਹਿੰਦੇ ਇਸ ਰਸਤੇ ਤੇ ਗੁਬਾਰ ਬੜਾ ਛਾਇਆ ਹੋਇਆ, ਮਨ ਨੂੰ ਕੁਛ ਅੱਗੇ ਦਿਸ ਹੀ ਨਹੀਂ ਰਿਹਾ।
ਕੁਝ ਨਹੀਂ ਦਿਸ ਰਿਹਾ ਵੀ ਕੀ ਬਣੇਗਾ, ਵੀ ਆਇਆ ਕੀ ਕਰਨ ਹੈ, ਕਰ ਕੀ ਰਿਹਾ ਹਾਂ, ਇਸ ਕੁਛ ਵੀ ਨਹੀਂ ਸੁੱਝ ਰਿਹਾ। ਸਾਹਿਬ ਕਹਿੰਦੇ ਨੇ ਇਸ ਜੀਵਨ ਰਸਤੇ ਤੇ ਜਿੱਥੇ ਕੁਝ ਨਹੀਂ ਸੁੱਝ ਰਿਹਾ, ਤੂੰ ਅੰਨ੍ਹਿਆਂ ਵਾਂਗਾ ਹੋਇਆ ਪਿਆ ਹੈ, ਹਰ ਕਾ ਨਾਮ ਸੰਗ ਉਜਿਆਰਾ। ਪ੍ਰਮਾਤਮਾ ਦਾ ਨਾਮ ਤੇਰੇ ਲਈ ਚਾਨਣ ਦਾ ਕੰਮ ਕਰਦਾ, ਟਾਰਚ ਦਾ ਕੰਮ ਕਰ ਰਿਹਾ, ਦੀਵੇ ਦਾ ਕੰਮ ਕਰਦਾ ਹੈ। ਮਾਲਕ ਦਾ ਨਾਮ ਜਪੀ ਜਾਵਾਂਗੇ ਤੇ ਜੀਵਨ ਰਸਤੇ ਤੇ ਚਾਨਣ ਹੁੰਦਾ ਜਾਏਗਾ, ਸਾਫ਼ ਦਿਸਦਾ ਜਾਏਗਾ। ਨਹੀਂ ਜਪਿਆ ਤੇ ਗੁਬਾਰ ਹੈ, ਭਟਕਣਾ ਬਣੀ ਰਹੇਗੀ, ਜਾਣਾ ਹੋਰ ਪਾਸੇ ਇਸ ਨੂੰ, ਅਸੀਂ ਤੁਰੀ ਹੋਰ ਪਾਸੇ ਜਾਵਾਂਗੇ। ਘਰ ਬੈਠਿਆਂ ਵੀ ਨਾਮ ਜਪਿਆ ਜਾ ਸਕਦਾ ਹੈ। ਗੁਰੂ ਅਮਰਦਾਸ ਜੀ ਆਪਣੇ ਪਹਿਲੇ ਜੀਵਨ 'ਚ 20 ਸਾਲ ਗੰਗਾ ਇਸ਼ਨਾਨ ਤੇ ਗਏ, ਜਦੋਂ ਕੀ ਗੱਲ ਉੱਥੇ ਉਹ ਰਾਮ ਰਾਮ ਨਹੀਂ ਕਰਦੇ ਹੋਣੇ, ਗੋਬਿੰਦ ਗੋਬਿੰਦ ਨਹੀਂ ਕਰਦੇ ਹੋਣੇ? ਐਸਾ ਹੋ ਸਕਦਾ ਵੀ ਨਾ ਕਰਦੇ ਹੋਣ। ਹਰ ਕੋਈ ਯਤਨ ਤੇ ਕਰ ਰਿਹਾ ਹੈ ਨਾ, ਪਰ ਗੱਲ ਨਹੀਂ ਬਣ ਰਹੀ। ਕਾਰਨ ਕੀ ਹੈ ਕਿ ਸਹੀ ਸਿੱਖਿਆ ਦੇ ਆਧਾਰ ਤੇ ਨਹੀਂ ਕੀਤਾ ਜਾ ਰਿਹਾ। ਮੇਰੀ ਜੁਗਤੀ ਦੇ ਨਾਲ ਤੇ ਗੱਲ ਬਣਨੀ ਨਹੀਂ ਸੀ। ਅਸੀਂ ਜਪਜੀ ਸਾਹਿਬ 'ਚ ਵਿਚਾਰਿਆ ਸੀ, ਜ਼ੋਰ ਨਾ ਜੁਗਤੀ ਛੁਟੈ ਸੰਸਾਰ। ਗੁਰੂ ਬਗੈਰ ਜਿੰਨੀਆਂ ਜੁਗਤਾਂ ਨੇ ਮੇਰੀਆਂ ਨੇ, ਮੇਰੇ ਤਰੀਕੇ ਨੇ, ਮੇਰੇ ਤਰੀਕੇ 'ਚ ਹੰਕਾਰ ਮੇਰਾ ਹੈ, ਜਿੱਥੇ ਮੇਰਾ ਹੈ ਉੱਥੇ ਪ੍ਰਮਾਤਮਾ ਹੈ ਨਹੀਂ। ਇਸ ਲਈ ਗੁਰੂ ਦੀ ਲੋੜ ਹੈ, ਇਸ ਲਈ ਨਿਗੁਰੇ ਹਾਂ ਗੁਰੂ ਬਗੈਰ। ਜਿਵੇਂ ਗੁਰੂ ਮਿਲਿਆ ਗਤ ਹੋ ਗਈ, ਵਿਕਾਸ ਹੋ ਗਿਆ ਮਤ ਦਾ, ਗੁਰੂ ਅਮਰਦਾਸ ਜੀ ਬਣ ਗਏ। ਆਮ ਵਿਅਕਤੀ ਤੋਂ ਗੁਰੂ ਤੱਕ ਅੱਪੜ ਕੇ ਕਦੋਂ ਜਦੋਂ ਗੁਰੂ ਮਿਲਿਆ ਵਿਕਾਸ ਹੋ ਗਿਆ ਮਤ ਦਾ। ਨਹੀਂ ਤਾਂ ਇਸ ਰਸਤੇ ਤੇ ਘੁੱਪ ਹਨੇਰਾ ਸੀ, ਜਪ ਤਾਂ ਰਹੇ ਸੀ ਪਰ ਹਨੇਰਾ ਘੁੱਪ ਸੀ, ਸਮਝ ਨਹੀਂ ਸੀ ਪੈ ਰਿਹਾ। ਗੁਰੂ ਨਾਲ ਦੇ ਜੁੜ ਕੇ ਜਦੋਂ ਹੀ ਜਪਿਆ ਮਤ ਪ੍ਰਕਾਸ਼ ਹੋ ਗਈ। ਸਾਹਿਬ ਬਾਣੀ 'ਚ ਕਹਿੰਦੇ ਮਤ ਪ੍ਰਕਾਸ਼ ਭਈ ਮਨ ਮਾਨਿਆ, ਮਨ ਪਤੀਜ ਗਿਆ ਗੁਰੂ ਦੀ ਮੱਤ 'ਚ, ਚਾਨਣ ਹੋ ਗਿਆ, ਰਸਤਾ ਸਾਫ਼ ਦਿਸ ਪਿਆ ਹੈ।
ਜਹ ਪੈਂਡੇ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਉੱਥੇ ਪ੍ਰਮਾਤਮਾ ਦਾ ਨਾਮ ਤੇਰੇ ਲਈ ਜੀਵਨ ਹੈ, ਚਾਨਣ ਹੈ, ਲੋਅ ਹੈ, ਜਿਸ ਸਹਾਰੇ ਤੂੰ ਅੱਗੇ ਵੱਧ ਸਕੇ। ਤੀਜੀ ਗੱਲ ਫਿਰ ਕਹਿੰਦੇ, ਜਹਾਂ ਪੰਥ ਤੇਰਾ ਕੋ ਨ ਸੰਝਾਨੂ, ਹਰ ਕਾ ਨਾਮ ਤਹਿ ਨਾਲ ਪਛਾਨੂ। ਇਹਨੂੰ ਸਾਹਿਬ ਬਾਣੀ ਜੀ ਕਹਿੰਦੇ ਨੇ, ਕੋਈ ਨਾ ਜਾਣੈ ਕੋਈ ਨਾ ਮਾਨੈ, ਸੇ ਪ੍ਰਗਟ ਹਰ ਦੁਆਰੇ। ਜਨਮ ਭਵੰਤੇ ਨਰਕ ਪੜੰਤੇ, ਤਿਨਕੇ ਕੁਲ ਉਧਾਰੇ। ਕਿਵੇਂ? ਸਤਿਗੁਰ ਬਚਨ ਤੁਮਾਰੇ, ਨਿਰਗੁਣ ਨਿਸਤਾਰੇ। ਜਿਹਨੂੰ ਕੋਈ ਨਹੀਂ ਜਾਣਦਾ, ਜਿਸ ਰਸਤੇ ਤੇ, ਜਿਸ ਜੀਵਨ ਰਸਤੇ ਤੇ, ਜਹ ਪੰਥ ਤੇਰਾ ਕੋ ਨਾ ਸੰਝਾਨੂ, ਤੇਰੀ ਕੋਈ ਜਾਣ ਪਛਾਣ ਵਾਲਾ ਨਹੀਂ। ਕੌਣ ਜਾਣਦਾ ਹੋਏਗਾ ਪਹਿਲ ਪਹਿਲ ਕਬੀਰ ਸਾਹਿਬ ਨੂੰ ਆਪਣੇ ਪਰਿਵਾਰ ਤੋਂ, ਚਾਰ ਰਿਸ਼ਤੇਦਾਰਾਂ ਤੋਂ ਇਲਾਵਾ। ਔਰ ਹੁਣ ਪੁੱਛ ਕੇ ਵੇਖੋ ਕਿਸੇ ਵੀ ਧਰਮ ਵਾਲੇ ਨੂੰ, ਅਗਰ ਜੇ ਥੋੜੀ ਵੀ ਉਹ ਧਰਮ 'ਚ ਰੁਚੀ ਰੱਖਦਾ ਹੈ, ਉਹ ਝੱਟ ਦੱਸ ਦੇਗਾ ਸੰਤ ਕਬੀਰ, ਭਗਤ ਕਬੀਰ ਕੌਣ ਨੇ। ਕਈ ਸੰਤ ਕਹਿ ਦਿੰਦੇ ਨੇ ਕਿ ਅਸੀਂ ਭਗਤ ਕਹਿ ਦਿੰਦੇ। ਪਹਿਲ ਕੌਣ ਜਾਣਦਾ ਹੈ? ਸਾਡੇ ਕੋਲ ਜੋ ਇਤਿਹਾਸਕ ਸਰੋਤਾਂ ਦੀ ਘਾਟ ਹੈ, ਉਹ ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਜੀ ਦੇ ਇਹਨਾਂ ਦੇ ਮੁੱਢਲੇ ਜੀਵਨ ਜਿਹੜੇ ਨੇ ਉਹਨਾਂ ਬਾਬਤ, ਤੀਜਾ ਗੁਰੂ ਰਾਮਦਾਸ ਜੀ ਦੇ ਮੁੱਢਲੇ ਜੀਵਨ ਬਾਬਤ ਫਿਰ ਵੀ ਥੋੜ੍ਹੀ ਥੋੜ੍ਹੀ ਜਾਣਕਾਰੀ ਹੈ। ਕਿਉਂ ਘਾਟ ਹੈ ਦੂਸਰੇ ਤੇ ਤੀਸਰੇ ਪਾਤਸ਼ਾਹ ਜੀ ਦੇ ਮੁੱਢਲੇ ਜੀਵਨ ਦੇ ਸਰੋਤਾਂ ਬਾਰੇ? ਕਿਉਂਕਿ ਉਦੋਂ ਕੋਈ ਨਹੀਂ ਜਾਣਦਾ ਵੀ ਇਤਨੇ ਉੱਚੇ ਹੋ ਜਾਣ। ਜਦ ਤੱਕ ਗੁਰੂ ਨਾਲ ਨਹੀਂ ਜੁੜੇ ਕੋਈ ਨਹੀਂ ਜਾਣਦਾ, ਕੋਈ ਨਹੀਂ ਜਾਣਦਾ। ਪਰ ਜਿਵੇਂ ਗੁਰੂ ਨਾਲ ਜੁੜ ਗਏ ਫਿਰ ਇਤਨੀ ਉੱਚਤਾ ਆ ਗਈ ਹੈ ਕਿ ਸਾਰਾ ਸੰਸਾਰ ਜਾਣਦਾ ਹੈ। ਤੇ ਗੁਰਿਆਈ ਤੋਂ ਬਾਅਦ ਦਾ ਤੇ ਸਾਡੇ ਕੋਲ ਸਾਰਾ ਇਤਿਹਾਸ ਹੈ, ਕਿਉਂਕਿ ਸਭ ਜਾਣ ਗਏ ਨੇ, ਇਸ ਲਈ ਸਭ ਇਤਿਹਾਸ ਹੈ, ਪਹਿਲਾਂ ਦਾ ਨਹੀਂ ਹੈ। ਸਾਹਿਬ ਕਹਿੰਦੇ ਤੇਰੀ ਮੱਤ, ਤੇਰੀ ਵਡਿਆਈ ਐਸੀ ਹੈ ਜਿਸ ਨੂੰ ਕੋਈ ਨਹੀਂ ਨਾ ਜਾਣਦਾ। ਜਾਂ ਪੰਥ ਤੇਰਾ ਕੋ ਨਾ ਸੰਝਾਨੂ, ਹਰ ਕਾ ਨਾਮ ਤਹਿ ਨਾਲ ਪਛਾਨੂ। ਉਹਦੇ ਕੋਲ ਜੇ ਮਾਲਕ ਦਾ ਨਾਮ ਆ ਜਾਏ, ਉਹਦੀ ਪਛਾਣ ਵੱਖਰੀ ਹੋ ਜਾਂਦੀ ਹੈ। ਪਰਮਾਤਮਾ ਦਾ ਨਾਮ ਪਛਾਣ ਬਖਸ਼ਦਾ ਹੈ।
ਤਾਂ ਤੇ ਰਵਿਦਾਸ ਜੀ ਨੇ ਕਿਹਾ ਵੀ ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੇ। ਤੇਰੀ ਮੈਂ ਕੀ ਵਡਿਆਈ ਗਾਵਾਂ, ਤੁਸੀਂ ਤੇ ਮੇਰੇ ਮੱਥੇ ਛਤਰ ਧਰਤਾ। ਛਤਰ ਚੰਦੋਆ ਝੁੱਲ ਜਾਣਾ। ਉਹਨਾਂ ਵੇਲਿਆਂ 'ਚ ਜੇ ਕਿਸੇ ਤੇ ਚੰਦੋਆ ਹੈ ਤਾਂ ਵੱਡਾ ਚੱਕਰਵਰਤੀ ਰਾਜਾ ਹੈ, ਛੋਟੇ ਮੋਟਾ ਰਾਜਾ ਤੇ ਚੰਦੋਆ ਛਤਰ ਨਹੀਂ ਲਵਾ ਸਕਦਾ। ਜਿਨ੍ਹਾਂ ਤੋਂ ਤੇ ਲੋਕ ਨਫ਼ਰਤ ਕਰਦੇ ਸਨ, ਜਾ ਕੀ ਛੋਤ ਜਗਤ ਕੋ ਲਾਗੈ ਤਾ ਪਰ ਤੂੰ ਹੀ ਢਰੈ, ਗਰੀਬ ਨਿਵਾਜ ਗੁਸਈਆ ਮੇਰਾ ਕਾਹੂ ਤੇ ਨਾ ਡਰੈ। ਤੇਰੀ ਮੈਂ ਕੀ ਵਡਿਆਈ ਕਹਾਂ, ਤੇਰਾ ਨਾਮ ਜਪ ਕੇ ਆਪ ਕਹਿੰਦੇ ਨੇ ਕਬੀਰ, ਨਾਮਦੇਵ, ਸਧਨਾ, ਸੈਨ, ਤ੍ਰਿਲੋਚਨ ਨੇ ਸਾਰੇ ਤਰ ਗਏ। ਹਰ ਜੀਉ ਤੇ ਸਭੈ ਸਰੈ, ਹਰ ਜੀ ਤੋਂ ਸਭ ਕੁਝ ਵਾਪਰ ਸਕਦਾ ਹੈ। ਜਹਾਂ ਮਹਾ ਭਿਆਨ ਤਪਤ ਬਹੁ ਘਾਮ, ਜਿਸ ਜੀਵਨ ਰਸਤੇ ਤੇ ਸਾਹਿਬ ਕਹਿੰਦੇ ਬੜੀ ਤਪਸ਼ ਹੈ, ਬੜੀ ਗਰਮੀ ਹੈ ਵਿਕਾਰਾਂ ਦੀ, ਐਨ ਤਪਸ਼ ਹੈ, ਅੱਗ ਲੱਗੀ ਪਈ ਹੈ, ਹਰੇਕ ਅੰਦਰੋਂ ਸੜਿਆ ਹੋਇਆ। ਯਾਦ ਰੱਖੀਏ ਪ੍ਰਮਾਤਮਾ ਨੇ ਕਿਵੇਂ ਬਣਾਇਆ ਸਾਨੂੰ। ਪਾਂਚ ਤੱਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ, ਜਿਹ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ। ਸਾਡੀ ਰਚਨਾ ਪ੍ਰਮਾਤਮਾ ਨੇ ਇਹਨਾਂ ਪੰਜਾਂ ਤੱਤਾਂ ਤੋਂ ਕਰਤੀ ਹੈ। ਜਿੱਦਣ ਮੁੱਕਣਾ, ਜਿੱਥੋਂ ਬਣੇ ਸੀ ਉਸੇ 'ਚ ਫਿਰ ਲੀਨ ਹੋ ਜਾਣਾ। ਜਿਹ ਤੇ ਉਪਜਿਓ ਨਾਨਕਾ, ਜਿੱਥੋਂ ਬਣੇ ਹਾਂ ਲੀਨ ਤਾਹੇ ਮੈਂ ਮਾਨ, ਫਿਰ ਉੱਥੇ ਹੀ ਹੋ ਜਾਣਾ। ਪੰਜ ਤੱਤਾਂ 'ਚ ਇੱਕ ਤੱਤ ਅੱਗ ਹੈ, ਤਪਸ਼ ਹੈ, ਜਿਸ ਨਾਲ ਸਾਡੇ ਸਰੀਰ ਦਾ ਟੈਂਪਰੇਚਰ ਬਣਿਆ ਰਹਿੰਦਾ ਹੈ, ਗਰਮੈਸ਼ ਰਹਿੰਦੀ ਹੈ। ਪਰ ਅੱਗ ਦਾ ਇੱਕ ਆਪਣਾ ਹੀ ਪ੍ਰਭਾਵ ਹੈ, ਸੇਕ ਪੈਦਾ ਕਰਦੀ ਹੈ। ਸੇਕ ਤੋਂ ਕ੍ਰੋਧ ਬਣਦਾ ਸਾਡੇ 'ਚ, ਲੋਭ ਤੋਂ ਵੀ ਸੇਕ ਪੈਦਾ ਹੁੰਦਾ ਹੈ। ਮੇਰੀ ਆਸ ਪੂਰੀ ਨਹੀਂ ਹੋਈ, ਸੇਕ ਪੈਦਾ ਹੋਏਗਾ, ਤਪਸ਼ ਹੈ। ਜਿਸ ਜੀਵਨ ਰਸਤੇ 'ਤੇ ਲੋਭ ਦਾ, ਕ੍ਰੋਧ ਦਾ ਬੜਾ ਸੇਕ ਹੈ, ਮਨੁੱਖ ਖੁਆਰ ਹੋ ਰਹੇ ਨੇ, ਸਾਹਿਬ ਕਹਿੰਦੇ ਨੇ ਉਸ ਰਸਤੇ ਤੇ ਤੈਂ ਹਰ ਕੇ ਨਾਮ ਕੀ ਤੁਮ ਉਪਰ ਛਾਮ, ਪ੍ਰਮਾਤਮਾ ਨੇ ਨਾਮ ਦੀ ਛਾਂ ਤੇਰੇ ਉੱਤੇ ਕੀਤੀ ਹੋਈ, ਜੇ ਤੂੰ ਜਪੇ।
ਜੇ ਤੂੰ ਜਪੇ ਤੇਰਾ ਕ੍ਰੋਧ ਸ਼ਾਂਤ ਰਹੇ, ਜੇ ਤੂੰ ਜਪੇ ਤੇਰਾ ਲੋਭ ਸ਼ਾਂਤ ਰਹੇ, ਤੇਰੇ ਵਿਕਾਰ ਸ਼ਾਂਤ ਰਹਿਣ, ਤੇਰੇ ਤੇ ਛਾਂ ਕੀਤੀ ਹੈ ਉਹਨੇ, ਤੈਨੂੰ ਛਤਰੀ ਦਿੱਤੀ, ਬਾਕੀ ਤੇਰੀ ਮਰਜ਼ੀ ਹੈ, ਧੁੱਪੇ ਚੱਲਣਾ ਤੇ ਚੱਲੀ ਚੱਲ। ਪਰਮਾਤਮਾ ਨੇ ਸਹਾਇਤਾ ਕੀਤੀ ਹੋਈ ਹੈ। ਜੇ ਅਸੀਂ ਲੋਚਾ ਨਹੀਂ ਰੱਖਦੇ ਸਹਾਇਤਾ ਦੀ, ਫਿਰ ਖੁਆਰ ਹੋਈ ਜਾਣਗੇ, ਪਰ ਉਹ ਤੇ ਬਖਸ਼ਿਸ਼ ਕਰ ਰਿਹਾ ਹੈ। ਜਹਾਂ ਤ੍ਰਿਖਾ ਮਨ ਤੁਝ ਆਕਰਖੈ, ਆਕਰਖ ਨਾਸ਼ ਕਰਨਾ, ਮੁਕਾਉਣਾ, ਸੋਖਣਾ। ਜਿੱਥੇ ਸਾਹਿਬ ਕਹਿੰਦੇ ਨੇ ਤ੍ਰਿਸ਼ਨਾ ਦੀ ਪਿਆਸ ਤੈਨੂੰ ਸੋਖੀ ਜਾ ਰਹੀ ਹੈ, ਅੰਦਰ ਦੀ ਮੰਗ ਮੁੱਕਦੀ ਨਹੀਂ, ਭੁੱਖ ਮੁੱਕਦੀ ਨਹੀਂ, ਹੋਰ ਹੋਰ ਵੱਧਦੀ ਜਾ ਰਹੀ ਹੈ। ਤਹ ਨਾਨਕ ਹਰ ਹਰ ਅੰਮ੍ਰਿਤ ਬਰਖੈ, ਉੱਥੇ ਪ੍ਰਮਾਤਮਾ ਦਾ ਨਾਮ ਅੰਮ੍ਰਿਤ ਬਣ ਕੇ ਤੈਨੂੰ ਰੱਜ ਬਖਸ਼ਦਾ ਹੈ। ਸਾਹਿਬ ਨੇ ਬਖਸ਼ਿਸ਼ ਕਰਕੇ ਸਮਝਾਇਆ, ਜੀਵਨ ਪੈਂਡਾ ਬੜਾ ਵੱਡਾ ਹੈ, ਇਹਦੇ ਤੇ ਕੋਈ ਨਹੀਂ ਗਿਣੇ ਜਾ ਸਕਦੇ। ਨਾਮ ਦਾ ਭੋਜਨ ਕਰੇਗਾ ਤੇ ਤੇਰੇ ਮਨ ਨੂੰ ਸਹੀ ਖੁਰਾਕ ਮਿਲਦੀ ਰਹੇਗੀ, ਉਸ ਦਾ ਵਿਕਾਸ ਹੁੰਦਾ ਰਹੇਗਾ। ਇਸ ਰਸਤੇ ਤੇ ਘੁੱਪ ਹਨੇਰਾ ਹੈ, ਪ੍ਰਮਾਤਮਾ ਦਾ ਨਾਮ ਜਗਦਾ ਦੀਵਾ ਹੈ, ਤੈਨੂੰ ਚਾਨਣ ਕਰਦਾ ਰਹੇਗਾ। ਸਾਹਿਬ ਕਹਿੰਦੇ ਤੇਰੀ ਕੋਈ ਪਛਾਣ ਨਹੀਂ ਇਸ ਰਸਤੇ ਤੇ, ਜੇ ਮਾਲਕ ਦਾ ਨਾਮ ਜਪੇਗਾ ਤੇਰੀ ਪਛਾਣ ਕਾਇਮ ਹੋ ਜਾਏਗੀ। ਬੜੀ ਤਪਸ਼ ਹੈ, ਸੇਕ ਹੈ, ਵਿਕਾਰਾਂ ਦੀ ਅੱਗ ਹੈ ਇਸ ਰਸਤੇ ਤੇ, ਪਰ ਜੇ ਤੂੰ ਨਾਮ ਦੀ ਛਾਂ ਕਰ ਲਏਗਾ ਤੈਨੂੰ ਇਹ ਸਭ ਸੇਕ ਤਪਸ਼ ਮੁੱਕ ਜਾਏਗੀ। ਬੜੀ ਤ੍ਰੇਹ ਲੱਗਦੀ ਹੈ, ਬੜੀ ਵਿਕਾਰਾਂ ਦੀ ਪਿਆਸ ਜਾਗਦੀ ਹੈ, ਪਰ ਤੂੰ ਅੰਮ੍ਰਿਤ ਨਾਮ ਜਪੀ, ਤੇਰੀਆਂ ਸਭ ਤ੍ਰਿਖਾਵਾਂ ਮਿਟ ਜਾਣਗੀਆਂ। ਜੇ ਸਾਚੇ ਨਾਮ ਦਾ ਆਧਾਰ ਕਰ ਲਏ ਤੇ ਸਭ ਭੁੱਖਾਂ ਮੁੱਕ ਜਾਣਗੀਆਂ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਜੇ ਸਾਚ ਨਾਮ ਆਧਾਰ ਹੋ ਜਾਏਗਾ ਤੇ ਭੁੱਖਾਂ ਮੁੱਕ ਜਾਣਗੀਆਂ। ਸਤਿਗੁਰੂ ਜੀ ਇਸ ਚੌਥੇ ਪਦੇ ਦੇ ਅੰਦਰ ਇਹ ਮੱਤ ਬਖਸ਼ ਰਹੇ ਸਨ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਗੁਰੂ ਅਤੇ ਸੰਗਤ ਬਖਸ਼ਣਹਾਰ ਹੈ, ਕਿਰਪਾ ਕਰਨੀ ਜੀ। ਪਿਆਰ ਅਦਬ ਅਤੇ ਸਤਿਕਾਰ ਨਾਲ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।